ਸੰਦੀਪ, ਗੱਲਾਂ ਗੱਲਾਂ ਚੇਤਾ ਭੁੱਲ ਗਿਆ, ਮੰਮੀ ਨੂੰ ਚਾਹ ਦੇ ਕੇ ਆਈ ਕਿ ਨਹੀਂ?
ਮੰਮੀ ਨੂੰ ਚਾਹ ਹਜੇ ਦੇਣੀ ਆ। ਤੁਸੀਂ ਡੈ ਪਏ ਬੁਲਾਉਣ ਤੇ ਮੈਂ ਤੁਹਾਨੂੰ ਪਹਿਲਾਂ ਦੇਣ ਆ ਗਈ ਚਾਹ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਦੇ ਦਿੰਨੀ ਆ, ਪੀਓ ਤੁਸੀਂ ਚਾਹ।
ਉਹ ਮੈਂ ਤਾਂ ਪੀ ਲੈਣੀ ਆ। ਮੈਂ ਕਹਿੰਦਾ ਪਹਿਲਾਂ ਜਾ ਕੇ ਮੰਮੀ ਨੂੰ ਵੀ ਫੜਾ ਕੇ ਆ, ਇਹ ਨਾ ਉਹ ਵਹਿੰਦੇ ਰਹਿਣ, ਉਹ ਵੀ ਨਾਲ ਵਿਚਾਰੇ ਤੁਰੇ ਫਿਰਦੇ ਸਾਰੀ ਦਿਹਾੜੀ।
ਇਹ ਤੇ ਗੱਲ ਹੈਗੀ ਆ।
ਚੱਲ ਪੁੱਤ, ਇੱਕ ਮੌਕਾ ਦੇ ਕੇ ਵੇਖ ਲੈਨੇ ਆ। ਜੇ ਗਲਤੀ ਆਪਣੀ ਮੰਨ ਜੂਗੀ ਤਾਂ ਕੋਈ ਗੱਲ ਨਹੀਂ, ਉਹਦੇ ਭਰਾ ਭਰਜਾਈ ਨੂੰ ਲਾਗੇ ਬਾਲਾਂਗੇ, ਉਹਨਾਂ ਦੇ ਸਾਹਮਣੇ ਗੱਲ ਕਰਾਂਗੇ ਵੀ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਨਾ, ਜ਼ਿੰਮੇਵਾਰ ਇਹ ਹੋਊਗੀ। ਹੁਣ ਸਾਡੇ ਨਾਲ ਗੱਲ ਕਰ ਲਓ।
ਉਹ ਨਹੀਂ ਨਹੀਂ ਭੂਆ ਜੀ, ਗਲਤੀ ਮੰਨ ਵੀ ਲੈਣਗੇ ਪਰ ਉਹਨੇ ਥੋੜਾ ਵਾਪਸ ਆ ਜਾਣਾ ਜਿਹੜੀ ਚਲ ਗਈ। ਐਡਾ ਵੱਡਾ ਉਹਨੇ ਕੰਮ ਕੀਤਾ। ਲੱਭਣ ਨਹੀਂ ਡਿਆ ਕੋਈ ਵੀ ਘਰ।
ਲੈ ਲਵਲੀ ਆਇਆ ਵਾ, ਚੱਲ ਪੁੱਛਦੀ ਆ ਹਾਲ ਚਾਲ, ਨਾਲੇ ਇਹ ਪੁੱਛਦੀ ਆ ਵੀ ਰੋਟੀ ਟੁੱਕ ਕਿੱਥੋਂ ਖਾਂਦਾ ਰਿਹਾ ਵਿਚਾਰਾ। ਪਤਾ ਨਹੀਂ ਵੀ ਕਿਸੇ ਨੇ ਪਕਾ ਕੇ ਦਿੱਤਾ ਵੀ ਆ ਲਾਗੋਂ।
ਭੂਆ ਜੀ,
ਆ ਗਈ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੂੰ ਸੁਣਾ?
ਬਸ ਠੀਕ ਠਾਕ। ਬਾਹਰ ਕੋਈ ਲੱਭਣ ਨਹੀਂ ਡਿਆ, ਮੈਂ ਕਿਹਾ ਪਤਾ ਨਹੀਂ ਘਰ ਹੈਗਾ ਕੋਈ ਕਿ ਨਹੀਂ।
ਨਹੀਂ, ਘਰੇ ਹੀ ਆ, ਆ ਜਾ ਮੇਰਾ ਪੁੱਤ, ਬਹਿ ਤੂੰ, ਮੈਂ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ।
ਲੈ ਆਓ ਲੈ ਆਓ।
ਲੈ ਪੁੱਤ ਪਾਣੀ। ਹੋਰ ਸੁਣਾ, ਠੀਕ ਠਾਕ?
ਹਾਂਜੀ ਠੀਕ ਠਾਕ ਆ, ਵਧੀਆ। ਤੁਸੀਂ ਸੁਣਾਓ?
ਹਾਂ ਮੈਂ ਵੀ ਠੀਕ ਠਾਕ ਆ। ਠੀਕ ਵੀ ਕਾਹਦੀ ਆ, ਫਿਕਰ ਲੱਗਾ ਰਹਿੰਦਾ ਵਾ, ਤੇਰੇ ਬਾਰੇ ਸੋਚਦੀ ਰਹਿੰਦੀ ਆ। ਰੋਟੀ ਪਕਾ ਲੈਂਦੀ ਆ ਤਾਂ ਖਾਣ ਨੂੰ ਜੀ ਨਹੀਂ ਕਰਦਾ ਵੀ ਪਤਾ ਨਹੀਂ ਨਿਆਣੇ ਨੇ ਖਾਧੀ ਆ ਕਿ ਨਹੀਂ ਖਾਧੀ।
ਕੀ ਕਰਨਾ ਭੂਆ ਜੀ, ਫਿਰ ਹੁਣ ਲਾਹ ਲੂ ਕੇ ਖਾ ਲਈਦੀਆਂ, ਅੱਗੇ ਵੀ ਖਾਈ ਦੀਆਂ ਸੀ ਲਾਹ ਕੇ।
ਤੇ ਚਾਚੀ ਨੇ ਨਹੀਂ ਹਾਲ ਪੁੱਛਿਆ ਵੀ ਰੋਟੀ ਦੇਵਾਂ ਪਕਾ ਕੇ ਮੈਂ? ਆਈ ਮੁੜ ਕੇ ਕਿ ਨਹੀਂ ਆਈ?
ਨਾ ਉੱਧਰੋਂ ਨਹੀਂ ਆਇਆ ਕੋਈ ਵੀ, ਨਾ ਮੈਂ ਗਿਆ ਹੀ ਉੱਧਰ।
ਦ ਦਲਜਿੰਦਰ ਵੀ ਨਹੀਂ ਆਈ?
ਨਾ ਨਾ ਉਹ ਵੀ ਨਹੀਂ ਆਈ। ਉਹਨਾਂ ਘਰ ਆਪਣਾ ਕਪੱਤ ਪਿਆ ਹੋਣਾ, ਤੁਹਾਨੂੰ ਪਤਾ ਹੀ ਆ ਉਹਨਾਂ ਦਾ।
ਉਹ ਦਿਵਾਲੇ ਹੋਈ ਹੋਣੀ ਨਾ ਉਹਦੇ ਵੀ ਤੂੰ ਹੇਜਲੀ ਬਣੀ ਆ।
ਆਹੋ।
ਹੈ ਤੇ ਤੇਰੇ ਸਾਹਮਣੇ ਝੂਠੀ ਆ, ਪਰ ਇੱਕ ਗੱਲ ਵਾ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਕਹਿਣਾ ਹੀ ਨਹੀਂਗਾ ਵੀ ਮੈਂ ਝੂਠੀ ਆ, ਅਗਲੇ ਨੂੰ ਝੂਠਿਆਂ ਕਰ ਦੇਣਾ ਵਾ।
ਉਹ ਇੱਕ ਤੇ ਮੇਰਾ ਜੀਅ ਕਰਦਾ ਵੀ ਦਲਜੀਤ ਨੂੰ ਦੱਸਾਂ, ਪਰ ਫਿਰ ਮੈਂ ਮਨ ਨੂੰ ਸਮਝਾਇਆ ਵੀ ਚੱਲ ਕੀ ਗੱਲ ਕਰਨੀ ਉਹਨਾਂ ਨੂੰ, ਇਹਨਾਂ ਘਰ ਕਪੱਤ ਪਊਗਾ, ਸਾਡਾ ਘਰ ਤੇ ਹੁਣ ਉਜੜਿਆ ਹੀ।
ਪੁੱਤ ਨਹੀਂ, ਤੂੰ ਕਪੱਤ ਤੋਂ ਕਿਉਂ ਡਰਦਾ ਵਾ? ਅਸਲੀਅਤ ਉਹਨੂੰ ਵੀ ਪਤਾ ਹੋਣੀ ਚਾਹੀਦੀ ਆ ਵੀ ਮੇਰੀ ਮਾਂ ਕਰਦੀ ਕੀ ਫਿਰਦੀ ਆ, ਹੱਥਾਂ ਨਾਲ ਲਾਉਂਦੀ ਆ ਤੇ ਪੈਰਾਂ ਨਾਲ ਭਜਾਉਂਦੀ ਆ।
ਚਲੋ ਦਲਜਿੰਦਰ ਨੂੰ ਤੇ ਪਤਾ ਹੀ ਆ, ਉਹਨੇ ਗੱਲ ਕੀਤੀ ਹੋਊਗੀ ਘਰ।
ਦਲਜਿੰਦਰ ਦੀ ਕਿਸੇ ਨੇ ਸੁਣਨੀ ਆ? ਉਹਨੂੰ ਤਾਂ ਕਹਿੰਦੇ ਆ ਝੂਠੀ ਆ। ਜੇ ਉਹਦੀ ਸੁਣਦੇ ਹੋਣ, ਉਹ ਵਿਚਾਰੀ ਧੱਕੇ ਕਿਉਂ ਖਾਂਦੀ ਫਿਰਦੀ ਹੋਵੇ?
ਓਏ ਆਹੋ ਭੂਆ ਜੀ, ਗੱਲ ਤੁਹਾਡੀ ਵੀ ਠੀਕ ਵਾ। ਦਲਜਿੰਦਰ ਦੀ ਭੁਗਤ ਨਾ ਘਰ ਦੇ ਵਿੱਚ ਘੱਟ ਹੀ ਆ, ਦਲਜੀਤ ਤੇ ਸੰਦੀਪ ਤੇ ਮੰਮੀ ਉਹਦੀ ਉਹ ਇਕੱਠੇ ਹੋ ਗਏ ਆ, ਇਹ ਵਿਚਾਰੀ ਇੱਕ ਪਾਸੇ ਰਹਿ ਗਈ ਆ। ਜਿਹੜੀ ਵਿਆਹ ਕੇ ਲਿਆਂਦੀ ਆ ਉਹ ਵੀ ਮੇਰੇ ਹਿਸਾਬ ਨਾਲ ਵਾਹਵਾ ਹੀ ਤੇਜ਼ ਵਾ। ਉਹ ਆਪ 'ਚ ਘਿਓ ਖਿਚੜੀ ਕਰਦੀਆਂ ਰਹਿੰਦੀਆਂ ਵਾ, ਇਹ ਵਿਚਾਰੀ ਨੂੰ ਪੁੱਛਦਾ ਕੋਈ ਨਹੀਂ। ਨਾਲੇ ਬਾਹਰੋਂ ਪਤਾ ਲੱਗਦਾ ਹੀ ਆਂਢ ਗੁਆਂਢ ਚੋਂ। ਅਸੀਂ ਤੇ ਕਦੀ ਇਹਨਾਂ ਦੇ ਘਰ ਹੀ ਨਹੀਂ ਗਏ, ਸਵੇਰੇ ਡਿਊਟੀ ਤੇ ਜਾਈਦਾ ਵਾ, ਸ਼ਾਮਾਂ ਨੂੰ ਘਰ ਆਈਦਾ ਵਾ। ਆਂਢ ਗੁਆਂਢ ਤੋਂ ਹੀ ਪਤਾ ਲੱਗਦਾ ਵਾ ਕਿ ਉਹ ਕਿੰਨੀ ਕੁ ਤੇਜ਼ ਵਾ।
ਪੁੱਤ ਉਹ ਤੇ ਮੈਂ ਇਹਨਾਂ ਦੇ ਘਰ ਗਈ ਹਾਂ, ਅਗਲੀ ਨੇ ਮੂੰਹ ਪਾੜ ਕੇ ਤੇ ਮੈਨੂੰ ਵੀ ਕਹਿਤਾ ਸੀ ਵੀ ਜਦੋਂ ਸਾਡੀ ਮੰਮੀ ਘਰ ਨਹੀਂ ਹੁੰਦੀ ਭੂਆ ਜੀ ਤੁਸੀਂ ਉਦੋਂ ਆਂਦੇ ਜੇ। ਕਸੂਰ ਉਹਦਾ ਨਹੀਂਗਾ, ਕਸੂਰ ਤਾਂ ਦਲਜੀਤ ਦਾ ਵਾ। ਉਦੋਂ ਕਹਿੰਦਾ ਸੀ ਮੈਂ ਮਰ ਹੀ ਚੱਲਿਆ ਵਾਂ ਜੇ ਮੇਰਾ ਉਹਦੇ ਨਾਲ ਵਿਆਹ ਨਾ ਹੋਇਆ। ਮੈਂ ਤੇ ਦਲਜਿੰਦਰ ਨੇ ਵਿੱਚ ਪੈ ਲੈ ਕੇ ਤੇ ਉਹਦਾ ਵਿਆਹ ਕਰਾਇਆ, ਉਹਨੇ ਅਗਲੀ ਨੇ ਆਉਂਦਿਆਂ ਸਾਰੇ ਟੱਬਰ ਨੂੰ ਮਗਰ ਲਾ ਲਿਆ। ਚੱਲ ਕੋਈ ਗੱਲ ਨਹੀਂ, ਅੱਜ ਤੇ ਲੋਕਾਂ ਦਾ ਤਮਾਸ਼ਾ ਵੇਖਣ ਡਏ ਆ, ਕੱਲ ਨੂੰ ਆਪਣੇ ਘਰ ਵੀ ਲੱਗਣਾ ਵਾ, ਵੇਖੀ ਸਹੀ ਕੀ ਬਣਦਾ ਵਾ। ਜਿਹੜੀ ਸੱਸ ਮਗਰ ਲੱਗੀ ਆ ਨਾ, ਇਹਨੂੰ ਵੇਖੀ ਧੱਕੇ ਮਾਰ ਕੇ ਉਹਨੇ ਬਾਹਰ ਕੱਢਣਾ ਵਾ, ਇਹਨੂੰ ਫੇਰ ਪਤਾ ਲੱਗਣਾ ਵੀ ਦਲਜਿੰਦਰ ਹੀ ਠੀਕ ਸੀਗੀ।
ਓਏ ਉਹਨਾਂ ਦੇ ਘਰ ਤੇ ਤਮਾਸ਼ਾ ਲੱਗਾ ਹੀ ਰਹਿੰਦਾ ਵਾ, ਆਵਾਜ਼ਾਂ ਆਉਂਦੀਆਂ ਰਹਿੰਦੀਆਂ ਵਾ, ਕਦੀ ਕੋਈ ਲੜਨ ਡਿਆ ਹੁੰਦਾ, ਕਦੀ ਕੋਈ ਲੜਨ ਡਿਆ ਹੁੰਦਾ।
ਤੇ ਕੋਈ ਗੱਲ ਨਹੀਂ, ਤੇਰੀ ਚਾਚੀ ਨੇ ਵੀ ਆਂਢ ਗੁਆਂਢ ਦੇ ਬਥੇਰੇ ਤਮਾਸ਼ੇ ਵੇਖੇ ਆ, ਹੁਣ ਆਪਣੇ ਘਰ ਵੀ ਲੱਗਣਾ ਹੀ ਆ।
ਉਹ ਹੁਣ ਜਿਹੜਾ ਬਾਹਰ ਵਾ ਉਹਨੂੰ ਕਿਸੇ ਗੱਲ ਦਾ ਨਹੀਂ ਗਾ ਪਤਾ ਵੀ ਘਰ ਕੀ ਹੋਣ ਡਿਆ ਕੀ ਨਹੀਂ। ਦਲਜਿੰਦਰ ਮਾੜਾ ਮੋਟਾ ਦੱਸਦੀ ਹੋਊਗੀ ਉਹਨੂੰ।
ਉਹ ਵੀ ਘੱਟ ਹੀ ਦੱਸਦੀ ਹੋਣੀ ਆ, ਇੱਥੇ ਤੇ ਪੁੱਤ ਟੱਬਰ 'ਚ ਬੈਠੇ ਹੋਈਦਾ, ਪਰਦੇਸਾਂ ਵਿੱਚ ਅਗਲਾ ਇਕੱਲਾ ਹੁੰਦਾ ਵਾ।
ਆਹ ਚਲੋ ਛੱਡੋ ਉਹਨਾਂ ਦੀਆਂ ਗੱਲਾਂ, ਤੇ ਫੁੱਫੜ ਜੀ ਕਿੱਥੇ ਆ, ਲੱਭਣ ਡੇ ਕਿਤੇ?
ਉਹ ਪੁੱਤ ਤੇਰੀ ਕਿ ਨਾ ਬੰਬੀ ਵੱਲ ਨੂੰ ਗਏ ਸੀ, ਕਣਕ ਬੀਜਣ ਵਾਲਿਆਂ ਦਾ ਫੋਨ ਆਇਆ ਸੀ ਵੀ ਬੀਜ ਦੇ ਜੋ, ਤੇ ਬੀਜ ਦੇਣ ਗਏ ਸੀ।
ਅੱਛਾ, ਤੇ ਤੁਸੀਂ ਇੱਦਾਂ ਕਰੋ, ਫੋਨ ਲਾਓ ਹਾਂ ਮਾੜਾ ਜਿਹਾ ਉਹਨਾਂ ਨੂੰ ਤੇ ਸੱਦੋ, ਫਿਰ ਕਰੀਏ ਗੱਲਬਾਤ ਉਹਨਾਂ ਨਾਲ ਕੀ ਕਹਿੰਦੇ ਆ।
ਕੋਈ ਗੱਲ ਨਹੀਂ, ਮੈਂ ਲਾਉਂਦੀ ਆ ਫੋਨ, ਨਾਲੇ ਮੈਂ ਤੇਰੇ ਵਾਸਤੇ ਨਾ ਚਾਹ ਬਣਾ ਕੇ ਲਿਆਉਂਦੀ ਆ।
ਚਾਹ ਭਾਵੇਂ ਤੁਸੀਂ ਰਹਿਣ ਹੀ ਦਿੰਦੇ।
ਨਾ ਨਾ, ਜੇ ਰੋਟੀ ਖਾਣੀ ਆ ਤੇ ਮੈਂ ਰੋਟੀ ਲਿਆਵਾਂ, ਰੋਟੀ ਪੱਕੀ ਆ।
ਨਹੀਂ ਨਹੀਂ, ਰੋਟੀ ਮੈਂ ਖਾ ਕੇ ਆਇਆ ਸੀ, ਤੁਸੀਂ ਫੋਨ ਕਰੋ ਤੇ ਫਿਰ ਮੈਂ ਜਾਣਾ।
ਸੰਗ ਦਾ ਨਾ ਰਵੀ।
ਉਹ ਨਹੀਂ ਨਹੀਂ, ਸੰਗ ਕਾਹਦੀ ਆ ਦੱਸ। ਲਾਇਓ ਤੁਸੀਂ ਫੋਨ ਉਹਨੂੰ।
ਚੱਲ ਮੈਂ ਲਿਆਉਂਦੀ ਚਾਹ।
ਚੱਲ ਫੁੱਫੜ ਜੀ ਆਉਂਦੇ ਆ, ਉਹਨਾਂ ਦੇ ਸਾਹਮਣੇ ਗੱਲ ਕਰਨਾ ਵੀ ਮੇਰੀ ਖਲਾਸੀ ਕਰਾਓ ਉੱਥੋਂ।
ਏਦਾਂ ਕਰਦੀ ਆ, ਫੋਨ ਇਹਨਾਂ ਨੂੰ ਕਰ ਹੀ ਲੈਣੀ ਆ, ਉਹ ਵਿਚਾਰਾ ਆਇਆ ਵਾ।
ਹਾਂ ਰਮਨ,
ਮੈਂ ਕਿਹਾ ਵੀ ਬੀਜ ਸੁੱਟ ਕੇ ਤੇ ਤੁਸੀਂ ਘਰ ਨੂੰ ਆ ਜਾਂਦੇ ਹਾਂ।
ਕੋਈ ਕੰਮ ਆ?
ਉਹ ਕੰਮ ਕਾਹਦਾ ਹੋਣਾ ਵਾ, ਲਵਲੀ ਆਇਆ ਵਿਚਾਰਾ ਤੇ ਕਹਿਣ ਡਿਆ ਸੀ ਮੈਂ ਗੱਲ ਕਰਨੀ ਆ ਤੁਹਾਡੇ ਨਾਲ, ਤੇ ਆਣ ਕੇ ਤੇ ਗੱਲ ਸੁਣ ਲਓ।
ਹਾਂ,
ਹਾਂ, ਨਿਆਣਾ ਵਿਚਾਰਾ ਆਇਆ ਵਾ ਮਸਾਂ ਹੀ, ਤੇ ਚੱਲ ਕੋਈ ਗੱਲ ਨਹੀਂ, ਉਹਨੇ ਬੀਜਦੇ ਰਹਿਣਾ।
ਉਹ ਮੇਰੀ ਗੱਲ ਸੁਣ, ਉਹਨੂੰ ਅੱਧਾ ਕੁ ਘੰਟਾ ਤੇ ਬਿਠਾ ਲ, ਜੇ ਪਿੱਛੋਂ ਆ ਗਿਆ ਹੁਣ ਦਸ ਮਿੰਟ ਬਹਿ ਨਹੀਂ ਸਕਦਾ ਉਹ?
ਹਾਂ, ਲੈ ਦੱਸ ਹਾਂ, ਤੁਸੀਂ ਉਹਨੂੰ ਦੱਸ ਦਿਓ ਵੀ ਬੀਜ ਤੇ ਖਾਦ ਮੈਂ ਰੱਖ ਚੱਲਿਆ ਵਾਂ ਤੇ ਤੂੰ ਕੇਰ ਦੇ ਕਣਕ।
ਫੇਰ ਵੀ ਰਮਨ ਮੈਨੂੰ ਅੱਧਾ ਘੰਟਾ ਲੱਗ ਜਾਣਾ ਵਾ ਆਉਂਦੇ ਆਉਂਦਿਆਂ।
ਚੱਲ ਜਰੀ ਕੁ ਨਾ ਛੇਤੀ ਆ ਜਿਓ,
ਤੇਰੇ ਬ- ਚੱਲ ਠੀਕ ਆ।
ਮੈਂ ਚਾਹ ਬਣਾ ਕੇ ਪਿਆਲਦੀ ਉਹਨਾਂ ਚਿਰ ਉਹਨੂੰ।
ਆਹੋ, ਚਾਹ ਚੂਹ ਪਿਆ ਲੈ ਨੂੰ।
ਹਾਂ ਚੱਲ ਠੀਕ ਆ।
ਠੀਕ ਆ।
ਲਵਲੀ ਨੂੰ ਨਾ ਮੈਂ ਸਮਝਾ ਦਿੰਨੀ ਇੱਕ ਵਾਰ ਵੀ ਤੇਰੇ ਫੁੱਫੜ ਜੀ ਨਾ ਝੱਟ ਹੀ ਗਰਮ ਹੋ ਜਾਂਦੇ ਹੁੰਦੇ ਆ। ਮੈਂ ਤੇ ਨਾ ਗੱਲਾਂ ਜਰ ਲੈਨੀ ਆ, ਇਹਨਾਂ ਜਰਨੀ ਨਹੀਂ ਕੋਈ ਗੱਲ। ਜੇ ਤੇਰੇ ਮੂੰਹੋਂ ਕੋਈ ਵੱਧ ਘੱਟ ਨਿਕਲ ਗਈ ਤੇ ਚੱਲ ਕੋਈ ਨਹੀਂ, ਹੌਸਲੇ ਨਾਲ ਗੱਲ ਕਰੀਂ ਪੁੱਤ। ਅਸੀਂ ਤਾਂ ਤੇਰਾ ਸਾਥ ਪੂਰਾ ਦੇਵਾਂਗੇ, ਤੇਰੇ ਨਾਲ ਵਾਂ। ਤੈਨੂੰ ਨਾ ਕੋਈ ਊਚ ਨੀਚ ਨਹੀਂ ਗੀ ਹੋਣ ਦਿੰਦੇ। ਫੁੱਫੜ ਤੇਰੇ ਦੀ ਗੱਲ ਵਾ, ਉਹਨੂੰ ਵੀ ਮੈਂ ਮਨਾ ਹੀ ਲਊਂਗੀ ਵੀ ਜਾ ਕੇ ਤੇ ਉਹਦਾ ਕੰਮ ਨਿਬੇੜੀਏ। ਜੇ ਆਉਂਦੀ ਆ ਤਾਂ ਉਹਨੂੰ ਲਿਆ ਦਈਏ ਤੇ ਜੇ ਨਹੀਂ ਆਉਂਦੀ ਤੇ ਪੱਕਾ ਹੀ ਛੱਡ ਛਡਾ ਕਰੀਏ। ਚੱਲ ਨਿਆਣੇ ਨੂੰ ਪਤਾ ਤਾਂ ਹੋਊ ਮੈਂ ਕਿਹੜੀ ਆਪਣਾ ਆਪ ਸੋਚਣਾ ਵਾ, ਆਪਣੇ ਹੱਥ ਮੈਂ ਲੂਣੇ ਤੇ ਰੋਟੀ ਪਕਾ ਕੇ ਖਾਣੀ ਆ। ਚਾਨੀ ਆ।
ਇਹ ਆ ਕਿ ਪੈਲੀ ਦੇ ਨਾਂ ਹੋ ਗਈ ਆ, ਪਰ ਸਾਰਾ ਦਿਨ ਹੀ ਲੰਘ ਗਿਆ ਉੱਥੇ। ਉਹ ਚੱਲ ਇਹ ਆ ਵੀ ਜੱਬ ਮੁੱਕਿਆ, ਹੁਣ ਕੋਈ ਗਲਤ ਨਹੀਂ ਨਾ ਕਰ ਸਕਦੇ ਸਾਨੂੰ। ਹੁਣ ਦਿਲਬਾਗ ਵੀ ਆਊਗਾ, ਕਿੱਦਾਂ ਗੱਲ ਕਰੂਗਾ ਸਾਨੂੰ? ਜਦੋਂ ਕਿਤੇ ਪਤਾ ਲੱਗਾ ਨਾ ਕਿ ਪੈਲੀ ਇਹਨਾਂ ਦੇ ਨਾਂ ਹੋ ਗਈ ਆ, ਫਿਰ ਵੇਖੀ ਕਿੱਦਾਂ ਭੁੜਕਦਾ ਵਾ। ਸੰਦੀਪ, ਲੈ ਵਾ ਚਾਹ।
ਆ ਗਈ ਆਂਟੀ ਚਾਹ।
ਲੈ ਬਣਾ ਲੈ ਚਾਹ ਤੇ ਪੀਣੀ ਆ।
ਪੀਓ ਚਾਹ।
ਹੁਣ ਤੇ ਖੁਸ਼ ਹੋਣਾ, ਦਸ ਕਿੱਲਿਆਂ ਦੀ ਮਾਲਕਣ ਬਣ ਗਈ ਆ।
ਸੱਚੀ ਅੱਜ ਮੈਨੂੰ ਬੜੀ ਖੁਸ਼ੀ ਹੋਣ ਡਈ ਆ।
ਹੋਰ ਕੀ ਆ ਸੰਦੀਪ?
ਕਿੰਨੇ ਦਿਨਾਂ ਦੀ ਉਡੀਕ ਹੀ ਸਾਨੂੰ ਆਹ ਦਿਨ ਦੀ, ਉਹ ਦਿਨ ਹੁਣ ਆ ਗਿਆ ਵਾ ਤੇ ਸਾਰਾ ਕੰਮ ਨਾ ਵਧੀਆ ਵਧੀਆ ਹੋਇਆ ਵਾ, ਕਿਸੇ ਨੂੰ ਪਤਾ ਵੀ ਨਹੀਂ ਲੱਗਾ।
ਸੰਦੀਪ, ਪਤਾ ਲੱਗਾ ਨਹੀਂ, ਪਤਾ ਪਰ ਲੱਗਾ ਨਹੀਂ ਦਿੱਤਾ। ਇਹੋ ਗੱਲ ਆਪਾਂ ਕਿਸੇ ਨਾਲ ਪਹਿਲਾਂ ਕਰ ਦਿੰਦੇ ਤੇ ਪਤਾ ਲੱਗ ਹੀ ਜਾਣਾ ਸੀ। ਚਲ ਹੁਣ ਇਹ ਮੇਰੀ ਗੱਲ ਸੁਣ, ਹੁਣ ਨਾ ਮੰਮੀ ਦਾ ਖਿਆਲ ਰੱਖੀ, ਜਿੱਦਾਂ ਮੰਮੀ ਕਵੇ ਉਦਾਂ ਹੀ ਕਰਨੀ ਆ। ਇਹ ਨਹੀਂ ਹੋਵੇ ਮੰਮੀ ਨੇ ਸਭ ਕੁ ਸਾਡੇ ਨਾਂ ਕਰਤਾ ਵਾ ਤੇ ਉਹਨਾਂ ਦਾ ਖਿਆਲ ਨਹੀਂ ਰੱਖਣਾ। ਰੋਟੀ ਪਾਣੀ ਟਾਈਮ ਨਾਲ ਸਭ ਕੁ ਪੁੱਛਣਾ, ਠੀਕ ਆ ਉਹਨਾਂ ਨੂੰ?
ਉਹ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਆ ਮੈਨੂੰ ਮੰਮੀ ਦੀ। ਮੈਂ ਨਹੀਂ ਸਾਂਭਣਾ ਤੇ ਹੋਰ ਕਿੰਨੇ ਸਾਂਭਣਾ ਵਾ? ਤੁਸੀਂ ਇਹ ਗੱਲ ਦੀ ਫਿਕਰ ਨਾ ਕਰੋ। ਤੇ ਬਾਕੀ ਇਹ ਗੱਲ ਵਾ, ਇਹ ਕੰਮ ਨਾ ਹੁਣ ਤੁਸੀਂ ਸਾਂਭਣਾ ਵਾ, ਜੇ ਕੋਈ ਵੀ ਗੱਲਬਾਤ ਹੋ ਗਈ ਤੇ।
ਉਹ ਸੰਦੀਪ, ਕੋਈ ਗੱਲ ਨਹੀਂ ਹੁੰਦੀ, ਠੀਕ ਹੈ ਨਾ? ਦਿਲਬਾਗ ਨੇ ਆਉਣਾ ਵਾ ਨਾ, ਉਹਨਾਂ ਮੈਂ ਗੱਲ ਕਰ ਲੂੰਗਾ। ਨਾਲੇ ਜੇ ਗੱਲ ਕਰੂਗਾ ਤੇ ਘਾਟਾ ਉਹਨੂੰ ਪੈਣਾ ਵਾ। ਕਿਹੜੇ ਮੂੰਹ ਨਾਲ ਗੱਲ ਕਰੂਗਾ? ਪਹਿਲੀ ਸਾਡੇ ਨਾਮ ਆ ਹੁਣ।
ਉੱਦਾਂ ਇਹ ਆ ਕਿ ਇਹਨੇ ਨਹੀਂ ਪੁੱਛਿਆ ਕਿ ਕਿੱਥੇ ਗਏ ਸੀ ਤੁਸੀਂ।
ਹੈ ਕਿੱਥੇ ਆ? ਆਈ ਵੇਲੀ ਹੋ ਕਿ ਨਹੀਂ ਅਜੇ?
ਇੱਥੇ ਹੋਣੀ ਆ ਕਿਤੇ, ਉਹ ਮੈਂ ਨਹੀਂ ਵੇਖੀ ਕਿਤੇ ਵੀ।
ਸੰਦੀਪ, ਮੈਂ ਤੈਨੂੰ ਫੇਰ ਇੱਕ ਵਾਰੀ ਕਹਿਣ ਡਈ ਹਾਂ, ਮੰਮੀ ਦਾ ਖਿਆਲ ਤੂੰ ਰੱਖਣਾ ਹੁਣ। ਇਹ ਨਾ ਹੋਵੇ ਕੱਲੋਂ ਗੱਲਾਂ ਕਰੇ ਵੀ ਸਭ ਕੁਝ ਲੈ ਗਏ ਆ, ਹੁਣ ਮੰਮੀ ਨੂੰ ਨਹੀਂ ਸਾਂਭਦੇ।
ਤੁਸੀਂ ਟੈਨਸ਼ਨ ਕਿਉਂ ਲੈਣ ਡੇ ਆ? ਮੈਂ ਆਪਣੀ ਸੱਸ ਨਹੀਂ ਸਮਝਦੀ, ਮੈਂ ਉਹਨਾਂ ਨੂੰ ਮਾਂ ਸਮਝਦੀ ਆ। ਉਹਨਾਂ ਨੇ ਵੀ ਮੈਨੂੰ ਧੀ ਬਣਾ ਕੇ ਰੱਖਿਆ ਵਾ ਨਾ, ਤੇ ਮੈਂ ਵੀ ਧੀਆਂ ਵਾਲੇ ਕੰਮ ਕਰੂੰਗੀ।
ਮੈਨੂੰ ਤੇਰੇ ਤੋਂ ਇਹੋ ਉਮੀਦ ਹੀ, ਠੀਕ ਹੈ ਨਾ?
ਕੋਈ ਗੱਲ ਨਹੀਂ, ਤੁਸੀਂ ਚਾਹ ਪੀਓ, ਠੰਡੀ ਹੋਣ ਡਈ ਆ। ਟੈਨਸ਼ਨ ਨਾ ਲਓ ਕਿਸੇ ਦੀ ਗੱਲ ਦੀ ਵੀ।
ਸੰਦੀਪ, ਗੱਲਾਂ ਗੱਲਾਂ ਚੇਤਾ ਭੁੱਲ ਗਿਆ, ਮੰਮੀ ਨੂੰ ਚਾਹ ਦੇ ਕੇ ਆਈ ਕਿ ਨਹੀਂ?
ਮੰਮੀ ਨੂੰ ਚਾਹ ਹਜੇ ਦੇਣੀ ਆ, ਤੁਸੀਂ ਡੈ ਪਏ ਬੁਲਾਉਣ ਤੇ ਮੈਂ ਤੁਹਾਨੂੰ ਪਹਿਲਾਂ ਦੇਣ ਆ ਗਈ ਚਾਹ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਦੇ ਦਿੰਨੀ ਆ, ਪੀਓ ਤੁਸੀਂ ਚਾਹ।
ਉਹ ਮੈਂ ਤਾਂ ਪੀ ਲੈਣੀ ਆ। ਮੈਂ ਕਹਿੰਦਾ ਪਹਿਲਾਂ ਜਾ ਕੇ ਮੰਮੀ ਨੂੰ ਵੀ ਫੜਾ ਕੇ ਆ, ਇਹ ਨਾ ਉਹ ਵਹਿੰਦੇ ਰਹਿਣ, ਉਹ ਵੀ ਨਾਲ ਵਿਚਾਰੇ ਤੁਰੇ ਫਿਰਦੇ ਸਾਰੀ ਦਿਹਾੜੀ।
ਇਹ ਤੇ ਗੱਲ ਹੈਗੀ ਆ, ਫੜਾ ਦਿੰਨੀ ਹੁਣ ਚਾਹ ਪੀ ਕੇ ਫੇਰ ਹੀ ਫੜਾਉਂਗੀ।
ਤੇ ਚੱਲ ਠੀਕ ਆ, ਮੈਂ ਚਾਹ ਪੀ ਕੇ ਨਾ ਚੱਲਿਆ ਬੰਬੀ ਦੇ ਮਾਰਾ ਜਿਹਾ। ਪੀ ਲਓ ਚਾਹ ਤੁਸੀਂ ਫਿਰ, ਠੀਕ ਆ?
ਠੀਕ ਆ।
ਚੱਲ ਠੀਕ ਹੈ ਸੰਦੀਪ, ਆ ਗਿਆ ਮਾਰੋ ਫੇਰਾ ਮਾਰ ਕੇ, ਠੀਕ ਆ? ਸਵੇਰ ਦਾ ਗਿਆ ਹੀ ਨਹੀਂ ਇਹਦੇ।
ਮਾਰੋ ਤੇ। ਠੀਕ ਆ। ਚੱਲ ਅੱਜ ਤੇ ਮੇਰੀ ਜ਼ਿੰਦਗੀ ਦਾ ਨਾ ਖਾਸ ਦਿਨ ਵਾ। ਮੈਨੂੰ ਤੇ ਇਹ ਵੀ ਵਿਸ਼ਵਾਸ ਨਹੀਂ ਸੀ ਕਿ ਮੈਂ ਦਸਾਂ ਕਿੱਲਿਆਂ ਦੀ ਮਾਲਕ ਬਣ ਜਾਊਂਗੀ। ਸੱਚੀ ਅੱਜ ਤੇ ਮੈਨੂੰ ਇੰਨੀ ਖੁਸ਼ੀ ਹੋਣ ਡਈ ਆ ਨਾ। ਕੋਈ ਗੱਲ ਨਹੀਂ, ਇਹ ਗੱਲ ਨਾ ਮੰਮੀ ਨੂੰ ਵੀ ਦੱਸੂੰਗੀ ਹੁਣ ਮੈਂ ਫੋਨ ਲਾ ਕੇ ਕਿ ਮੰਮੀ ਪੈਲੀ ਮੇਰੇ ਨਾਂ ਹੋ ਗਈ ਆ ਸਾਰੀ।
ਚਾਹ ਰਹਿਣ ਦੇਣੀ ਸੀ ਭੂਆ ਜੀ ਤੁਸੀਂ।
ਫਿਰ ਕੀ ਆ ਪੁੱਤ, ਘੁੱਟ ਚਾਹ ਪੀਣੀ ਆ। ਤੇ ਮੈਂ ਵੀ ਫੋਨ ਮੈਂ ਕੀਤਾ ਵਾ, ਆਂਦੇ ਮੈਂ ਆ ਜਾਂਦਾ ਵਾ।
ਕੀਤਾ ਫੁੱਫੜ ਜੀ ਨੂੰ ਫੋਨ? ਅੱਛਾ ਅੱਛਾ।
ਬੀ ਪਾ ਕੇ ਨਾ ਮਸ਼ੀਨ ਦੇ ਵਿੱਚ, ਚਲੋ ਕੇਰਦਾ ਰਹੂਗਾ ਮੁੜ ਕੇ।
ਉਹ ਆਹੋ, ਚਲੋ ਮੁੜ ਕੇ ਮੀਂਹ ਮਾਂਹ ਦਾ ਨਹੀਂ ਪਤਾ ਹੁੰਦਾ, ਚਲ ਵਧੀਆ ਬੀਜੀ ਜਾਊਗੀ ਤੇ।
ਉਹੀ ਗੱਲ ਆ ਨਾ।
ਹਾਂ।
ਤੇ ਮੈਂ ਵੀ ਪੁੱਤ ਤੇਰੇ ਨਾਲ ਗੱਲ ਕਰਨੀ ਸੀ।
ਦੱਸੋ।
ਫੁੱਫੜ ਤੇਰੇ ਦਾ ਸੁਭਾਅ ਥੋੜਾ ਜਿਹਾ ਕਾਲਾ ਵਾ, ਗਰਮ ਝੱਟ ਹੀ ਹੋ ਜਾਂਦੇ ਆ। ਤੂੰ ਹੌਸਲੇ ਨਾਲ ਗੱਲ ਕਰੀ, ਮੇਰੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਗੱਲ ਸੁਣ ਹੀ ਲੈਣੀ ਆ। ਜਿੱਦਾਂ ਮੈਂ ਜਾ ਕੇ ਤੁਹਾਡੇ ਕੋਲ ਉੱਥੇ ਰਹੀ ਆ ਨਾ, ਸੌ ਸੌ ਮੈਨੂੰ ਗੱਲ ਕਰਦੇ ਰਹੇ ਆ।
ਹੂੰ ਹੂੰ।
ਤੇ ਮੇਰੇ ਤਾਂ ਹੁਣ ਪੇਕਿਆਂ ਦਾ ਘਰ ਹੀ, ਘਰ ਉੱਜਣ ਡਿਆ ਸੀ, ਮੈਨੂੰ ਤੇ ਬਹਿਣਾ ਹੀ ਪੈਣਾ ਸੀਗਾ। ਪਰ ਮੈਂ ਉਧਰੋਂ ਵੀ ਸੁਣੀਆਂ ਤੇ ਇੱਧਰੋਂ ਵੀ ਸੁਣੀਆਂ। ਤੈਨੂੰ ਹੁਣ ਮੈਂ ਇਹੋ ਹੀ ਸਮਝਾਉਂਦੀ ਆ ਵੀ ਹੌਸਲੇ ਨਾਲ ਗੱਲ ਕਰੀ ਮੇਰਾ ਪੁੱਤ।
ਨਹੀਂ ਨਹੀਂ ਭੂਆ ਜੀ, ਕੋਈ ਗੱਲ ਨਹੀਂ, ਜੇ ਕੋਈ ਗੱਲ ਕਰ ਵੀ ਦੇਣਗੇ ਤਾਂ ਅਸੀਂ ਗੁੱਸਾ ਥੋੜ੍ਹਾ ਕਰਨਾ ਵਾ।
ਤੇ ਨਾਲੇ ਨਾ ਮੈਨੂੰ ਜੋਬਨ ਦਾ ਵੀ ਫੋਨ ਆਇਆ ਸੀਗਾ।
ਜੋ ਬੰਦਾ ਫੋਨ ਆਇਆ ਸੀਗਾ?
ਕਹਿਣ ਡਿਆ ਸੀ ਵੀ ਲਵਲੀ ਨੂੰ ਫੋਨ ਕਰਦਾ ਤਾਂ ਫੋਨ ਨਹੀਂ ਚੁੱਕਦਾ। ਚੱਲ ਤੂੰ ਫੋਨ ਤੇ ਚੁੱਕਦਾ, ਉਹਦੀ ਤਾਂ ਗੱਲ ਸੁਣਦਾ ਵੀ ਉਹ ਕੀ ਕਹਿੰਦਾ ਵਾ। ਉਹਨੇ ਫੋਨ ਤੇ ਕੀਤਾ, ਪਰ ਨਾ ਬੜੀ ਸ਼ਰਮਿੰਦਗੀ ਜਿਹੀ ਮਹਿਸੂਸ ਕਰਨ ਡਿਆ ਸੀਗਾ। ਉਹ ਤੇ ਚੰਗੇ ਆ ਵਿਚਾਰੇ, ਹੁਣ ਇਹ ਨਹੀਂ ਗੀ ਚੰਗੀ, ਉਹਨਾਂ ਦੇ ਵਾਸਤੇ ਵੀ ਕਿਹੜੀ ਗੱਲ ਵਾ। ਹੁਣ ਉਹ ਤਾਂ ਸਮਝਾ ਹੀ ਸਕਦੇ ਸੀ ਤੇ ਸਮਝਾਉਂਦੇ ਵੀ ਰਹੇ ਆ। ਹੁਣ ਮੈਂ ਵੀ ਉਹਨੂੰ ਇੱਕ ਦੋ ਵਾਰਾਂ ਕਿਹਾ ਵਾ ਵੀ ਇੱਦਾਂ ਕਰਦੀ ਆ, ਉਹ ਡਾਂਟਦਾ ਹੀ ਰਿਹਾ ਇਹਨੂੰ। ਪਰ ਹੁਣ ਦਿਮਾਗ 'ਚ ਘੋਲ ਕੇ ਤਾਂ ਕਿਸੇ ਦੇ ਪਾਇਆ ਹੀ ਨਹੀਂ ਜਾਂਦਾ ਵੀ ਇੱਦਾਂ ਨਹੀਂ ਤੇ ਇੱਦਾਂ ਕਰ। ਸਮਝ ਤੇ ਆਪੋ ਆਪਣੀ ਵਰਤਣੀ ਹੁੰਦੀ ਆ। ਤੇ ਪੁੱਤ ਕੋਈ ਗੱਲ ਨਹੀਂ, ਗੱਲ ਕਰ ਲੈਂਦੇ ਆ, ਕਾਹਲੇ ਨਹੀਂ ਪਈਦਾ ਹੁੰਦਾ। ਜੇ ਤੈਨੂੰ ਫੋਨ ਹੁਣ ਕਰੂਗਾ ਨਾ, ਤੂੰ ਉਹਦਾ ਫੋਨ ਚੁੱਕ ਲਈ, ਉਹਦੀ ਗੱਲ ਤੇ ਸੁਣ ਵੀ ਕਹਿੰਦਾ ਕੀ ਆ।
ਉਹ ਨਹੀਂ ਨਹੀਂ ਭੂਆ ਜੀ, ਮੈਂ ਨੀ ਗਾ ਫੋਨ ਚੁੱਕਣਾ ਉਹਨਾਂ ਦਾ, ਅੱਗੇ ਚੁੱਕਦਾ ਹੀ ਰਿਹਾ ਵਾਂ। ਅੱਗੇ ਕਿਹੜੀ ਸੁੱਖ ਗੁਜ਼ਾਰਦੇ ਰਹੇ ਆ। ਹੁਣ ਕੁੜੀ ਇੰਨਾ ਚਿਰ ਠੀਕ ਨਹੀਂ ਰਹੀ, ਉਹਦਾ ਪਤਾ ਲੈਣ ਨਹੀਂ ਆਏ ਹੈਂ, ਚੂਲਾ ਉਹਦਾ ਟੁੱਟਿਆ ਤਾਂ ਨਹੀਂ ਆਏ, ਹੁਣ ਮੰਜੇ ਤੇ ਪਈ ਸੀ ਤਾਂ ਨਹੀਂ ਇਹ ਆਏ। ਕੀ ਗੱਲ, ਇਹਨਾਂ ਨੂੰ ਪਤਾ ਨਹੀਂ ਸੀ ਲੱਗਦਾ? ਉਹਨਾਂ ਨੇ ਤਾਂ ਪੋਚੇ ਪਾਉਣੇ ਹੀ ਆ, ਉਹਨਾਂ ਦੀ ਕੁੜੀ ਆ, ਆ ਜਾ ਕੇ ਮਾਫੀ ਮੰਗ ਲੈਣਗੇ, ਹੋਰ ਕੀ ਉਹਨਾਂ ਨੇ ਕਰਨਾ ਵਾ? ਮੰਨ ਲਓ ਸਾਡੇ ਘਰ 'ਚ ਆਹ ਕੰਮ ਹੋਇਆ ਹੋਵੇ ਤੇ ਅਸੀਂ ਤੇ ਕਹਿਣਾ ਹੀ ਆ ਕਿ ਨਹੀਂ ਵੀ ਮਾਫ ਕਰ ਦਿਓ, ਕੋਈ ਗੱਲ ਨਹੀਂ, ਜਿਹੜੀ ਗੱਲਬਾਤ ਹੋ ਗਈ ਹੈ ਚਲੋ ਮਿੱਟੀ ਪਾਓ। ਪਰ ਮੈਨੂੰ ਨੀ ਗਾ ਉਹ ਭੁੱਲਦੀ, ਨਿੱਕੀ ਜੀ ਮੈਂ ਪਾਲੀ ਸੀ ਤੇ ਮਿੰਟਾਂ 'ਚ ਗਾਂਹ ਗਈ ਵਿਚਾਰੀ।
ਚੱਲ ਕੋਈ ਗੱਲ ਨਹੀਂ ਪੁੱਤ, ਤੇਰਾ ਫੁੱਫੜ ਆਉਂਦਾ ਨਾ ਤਾਂ ਕਰ ਲੈਂਦੇ ਆ ਗੱਲ। ਤੂੰ ਚਾਹ ਘੁੱਟ ਪੀ, ਜੇ ਰੋਟੀ ਖਾਣੀ ਆ ਤਾਂ ਝੱਕਦਾ ਨਾ ਰਵੀਂ, ਸਬਜ਼ੀ ਬਣੀ ਆ, ਆਟਾ ਗੁੱਝਾ, ਮੈਂ ਚਾਰ ਫੁਲਕੇ ਲਾ ਦਿੰਦੀ ਤੈਨੂੰ।
ਨਹੀਂ ਨਹੀਂ ਭੂਆ ਜੀ, ਰੋਟੀ ਨੀ ਗਾ ਮੈਂ ਖਾਣੀ, ਰੋਟੀ ਤੇ ਮੈਂ ਖਾ ਕੇ ਆਇਆ, ਤੁਹਾਨੂੰ ਦੱਸਿਆ ਅੱਗੇ।
ਖਾਣੀ ਤੂੰ ਕਿੱਥੋਂ ਆ? ਪਕਾਉਣ ਖੁਣ ਜਨਾਨੀਆਂ ਕਰ ਲੈਂਦੀਆਂ ਵੀ ਕੋਈ ਨਹੀਂ ਠਹਿਰ ਕੇ ਪਕਾ ਲਾਂਗੇ, ਆਪੇ ਹੱਥ ਲੂਣੇ ਆ, ਕਿੱਥੋਂ ਖਾਂਦਾ ਹੋਣਾ ਪਕਾ ਕੇ, ਵੀ ਕੋਈ ਗੱਲ ਨਹੀਂ ਬਾਹਰੋਂ ਕੁਝ ਖਾ ਲੂੰ। ਤੇ ਬਾਹਰੋਂ ਨਾ ਖਾਇਆ ਕਰ, ਬਿਮਾਰ ਹੋ ਜਾਏਗਾ।
ਚੱਲ ਪੀ ਲਓ ਚਾਹ ਤੁਸੀਂ।
ਭੂਆ ਜੀ, ਫੁੱਫੜ ਜੀ ਆਏ ਨਹੀਂ ਆ ਤੇ ਮੈਂ ਲੇਟ ਹੋ ਜਾਣਾ ਸਗੋਂ।
ਨਹੀਂ ਲੇਟ ਹੁੰਦਾ, ਲੈ ਆਈ ਆਈ ਗਏ ਆ।
ਬੱਲੇ ਲਵਲੀ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਫੁੱਫੜ ਜੀ। ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਬਸ ਵਧੀਆ।
ਕਣਕ ਡੇ ਬੀਜਣ?
ਆਹੋ, ਡੇ ਸੀ ਬਾਹਰ।
ਅੱਛਾ ਅੱਛਾ।
ਤੇ ਭੂਆ ਤੇਰੀ ਦਾ ਗਿਆ ਸੀ ਫੋਨ, ਤੇ ਮੈਂ ਕਿਹਾ ਤੂੰ ਚਾਹ ਪਾਣੀ ਪਿਆ ਤੇ ਮੈਂ ਆ ਗਿਆ ਸੀ।
ਉਹ ਆਹੋ ਚਾਹ ਪਾਣੀ ਤੇ ਪੀ ਲਿਆ ਵਾ, ਚਲੋ ਵਧੀਆ ਟਾਈਮ ਨਾਲ ਬੀਜੀ ਜਾਊਗੀ।
ਓਏ ਆਹੋ, ਇਹ ਤਾਂ ਹੈ ਹੀ ਆ, ਤੁਹਾਨੂੰ ਪਤਾ ਬੱਦਲ ਬੁੱਦਲ ਗਾੜੀ ਹੋਣ ਲੱਗ ਪੈਂਦੇ ਝੱਟ ਹੀ।
ਆਹੋ। ਹੂੰ ਉਹ ਆਹੋ ਮੀਂਹ ਕਣੀ ਦਾ ਕੀ ਪਤਾ ਵਾ ਕਿਹੜੇ ਵੇਲੇ ਆ ਜਾਣਾ।
ਚਾਹ ਪਾਣੀ
ਫੁੱਫੜ ਜੀ ਤੁਹਾਡੇ ਨਾਲ ਗੱਲ ਹੀ ਕਰਨੀ ਸੀ, ਤਾਂ ਹੀ ਤੁਹਾਨੂੰ ਸੱਦਿਆ ਵਾ ਇੱਥੇ।
ਕਰੋ ਪੁੱਤ।
ਮੈਂ ਤੇ ਭੂਆ ਜੀ ਨੂੰ ਅੱਗੇ ਵੀ ਕਹਿਣ ਡਿਆ ਸੀ, ਤੁਸੀਂ ਜਿੱਦਾਂ ਵੀ ਹੁੰਦੀ ਆ ਨਾ ਮੇਰੀ ਹੁਣ ਖਲਾਸੀ ਕਰਾ ਦਿਓ ਉੱਥੋਂ। ਤੁਹਾਨੂੰ ਵੀ ਪਤਾ ਜਿਹੜਾ ਕੰਮ ਹੋਇਆ ਵਾ ਨਾ ਬੜਾ ਮਾੜਾ ਹੋਇਆ ਵਾ, ਤੇ ਮੈਂ ਇਹ ਨਹੀਂ ਚਾਹੁੰਦਾ ਵੀ ਕੱਲ੍ਹ ਨੂੰ ਮੇਰਾ ਵੀ ਕੋਈ ਨੁਕਸਾਨ ਹੋਵੇ।
ਵੇਖ ਪੁੱਤ, ਅਸੀਂ ਤੇਰੇ ਨਾਲ ਸਹਿਮਤ ਹਾਂ, ਠੀਕ ਆ ਕਿ ਨਹੀਂ? ਅੱਗੇ ਤੇਰਾ ਵਿਆਹ ਕੀਤਾ ਸੀ, ਚਲੋ ਉਹ ਜੋ ਹੋ ਗਿਆ ਮਹਾਰਾਜ ਦੇ ਹੱਥ ਵੱਸ ਵਾ। ਤੇ ਜੇ ਹੁਣ ਦੂਜਾ ਕੀਤਾ ਤੂੰ ਹੁਣ ਕਹਿਣਾ ਇੱਥੋਂ ਖਲਾਸੀ ਕਰਾ ਦਿਓ, ਤੇ ਮੁੜ ਕੇ ਇੰਨੀ ਜ਼ਿੰਦਗੀ ਕਿੱਦਾਂ ਕੱਟੇਗਾ?
ਵੀ ਉਹ ਤਾਂ ਤੁਹਾਡੀ ਗੱਲ ਠੀਕ ਵਾ, ਤੁਹਾਨੂੰ ਵੀ ਪਤਾ ਵਾ ਵੀ ਜਿਹੜਾ ਉਹਨੇ ਕੰਮ ਕੀਤਾ ਬੜਾ ਮਾੜਾ ਕੀਤਾ ਵਾ, ਤੇ ਕੱਲ੍ਹ ਨੂੰ ਜੇ ਮੈਨੂੰ ਕਰ ਦੂਗੀ ਕੁਛ ਤੇ ਫਿਰ ਫਿਰ ਤੇ ਘਰ ਹੀ ਉੱਜੜ ਜਾਣਾ।
ਚੱਲ ਪੁੱਤ, ਇੱਕ ਮੌਕਾ ਦੇ ਕੇ ਵੇਖ ਲੈਨੇ ਆ, ਜੇ ਗਲਤੀ ਆਪਣੀ ਮੰਨ ਜੂਗੀ ਤਾਂ ਕੋਈ ਗੱਲ ਨਹੀਂ, ਉਹਦੇ ਭਰਾ ਭਰਜਾਈ ਨੂੰ ਲਾਗੇ ਬਾਲਾਂਗੇ, ਉਹਨਾਂ ਦੇ ਸਾਹਮਣੇ ਗੱਲ ਕਰਾਂਗੇ ਵੀ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਨਾ, ਜ਼ਿੰਮੇਵਾਰ ਇਹ ਹੋਊਗੀ। ਹੁਣ ਸਾਡੇ ਨਾਲ ਗੱਲ ਕਰ ਲਓ।
ਉਹ ਨਹੀਂ ਨਹੀਂ ਭੂਆ ਜੀ, ਗਲਤੀ ਮੰਨ ਵੀ ਲੈਣਗੇ ਪਰ ਉਹਨੇ ਥੋੜ੍ਹਾ ਵਾਪਸ ਆ ਜਾਣਾ ਜਿਹੜੀ ਚਲ ਗਈ। ਐਡਾ ਵੱਡਾ ਉਹਨੇ ਕੰਮ ਕੀਤਾ, ਮਾਫ ਕਰਦਾ ਉਹਨੂੰ।
ਵੇਖ ਲਵਲੀ ਪੁੱਤ, ਇਨਸਾਨ ਕੋਲੋਂ ਗਲਤੀਆਂ ਹੋ ਹੀ ਜਾਂਦੀਆਂ।
ਹਾਂਜੀ।
ਚਲੋ ਜੇ ਉਹਨੇ ਗਲਤੀ ਕਰ ਵੀ ਦਿੱਤੀ ਆ ਤੇ ਉਹਦੇ ਭਰਾ ਭਰਜਾਈ ਨਾਲ ਜਾ ਕੇ ਅਸੀਂ ਗੱਲ ਕਰਦੇ ਹਾਂ ਕਿ ਤੁਹਾਡੀ ਕੁੜੀ ਨੇ ਆਹ ਕੰਮ ਕੀਤਾ ਗਲਤ, ਠੀਕ ਆ ਨਾ? ਤੇ ਜਿੱਦਾਂ ਵੀ ਉਹ ਕਹਿਣਗੇ ਤੇ ਫਿਰ ਅਸੀਂ ਉੱਦਾਂ ਹੀ ਕਰ ਲਾਂਗੇ। ਉੱਦਾਂ ਇੰਨੇ ਕਾਹਲੀ ਦੇ ਵਿੱਚ ਫੈਸਲੇ ਨਹੀਂ ਲਈਦੇ ਹੁੰਦੇ। ਮੈਂ ਤੇ ਤੇਰੀ ਭੂਆ ਜਾਵਾਂਗੇ ਤੇ ਉੱਥੇ ਗੱਲਬਾਤ ਕਰਕੇ ਆਵਾਂਗੇ ਤੇ ਤੈਨੂੰ ਆਣ ਕੇ ਦੱਸ ਦਾਂਗੇ ਵੀ ਪੁੱਤ ਆਹ ਗੱਲਬਾਤ ਹੋਈ ਆ ਸਾਡੀ। ਵੇਖ ਲਵਲੀ ਪੁੱਤ, ਮੈਂ ਤੇਰੇ ਨਾਲ ਸਾਰੀ ਗੱਲ ਖੋਲ੍ਹਤੀ ਆ, ਬਾਕੀ ਤੇਰੀ ਮਰਜ਼ੀ ਆ ਕਿੱਦਾਂ ਤੂੰ ਕਰਨੀ ਆ ਤੇ ਕਿੱਦਾਂ ਨਹੀਂ।
ਉਹ ਭੂਆ ਜੀ ਕਰਨਾ ਕੀ ਹੈ, ਤੁਸੀਂ ਦੋਵਾਂ ਜੀਆਂ ਨੇ ਉੱਥੇ ਜਾਣਾ ਵਾ, ਉਹਨਾਂ ਨੇ ਇਹੋ ਗੱਲ ਹੀ ਕਹਿਣੀ ਆ ਵੀ ਕੋਈ ਗੱਲ ਨਹੀਂ ਕੁੜੀ ਨੂੰ ਅਸੀਂ ਸਮਝਾਇਆ ਵਾ, ਗਾਂਹ ਤੋਂ ਨਹੀਂ ਗਲਤੀ ਹੁੰਦੀ। ਇਹੋ ਹੀ ਗੱਲਾਂ ਹੋਣੀਆਂ ਵਾ ਜਿਹੜੀਆਂ ਗੱਲਾਂ ਇੱਥੇ ਮੈਂ ਤੁਹਾਨੂੰ ਦੱਸਣ ਡਿਆ।
ਚੱਲ ਤੂੰ ਫਿਕਰ ਕਿਉਂ ਕਰਦਾ ਵਾ? ਇੱਕ ਵਾਰ ਹਾਂ ਜਾ ਕੇ ਵੇਖ ਤੇ ਲੈਣ ਦੇ ਵੀ ਕਿਹੜੇ ਮੂੰਹ ਬੋਲਦੇ ਆ। ਇਹ ਰੁਪਿੰਦਰ ਵੀ ਕੀ ਆਂਦੀ ਆ ਭਲਾ, ਆਪਣੀ ਗਲਤੀ ਮੰਨਦੀ ਆ ਕਿ ਨਹੀਂ ਮੰਨਦੀ? ਅਕਸਰ ਉਹਦੇ ਭਰਾ ਭਰਜਾਈ ਨੇ ਉਹਨੂੰ ਕੁਛ ਸਮਝਾਇਆ ਹੋਊ। ਭਰਜਾਈਆਂ ਜਿਹੜੀਆਂ ਉਹ ਘੱਟ ਨਹੀਂ ਹੁੰਦੀਆਂ, ਭਰਜਾਈਆਂ ਦੇ ਨਾਲ ਬੜੀ ਔਖੀ ਕੱਟੀ ਜਾਂਦੀ ਆ। ਇਹਦਾ ਕੀ ਇਰਾਦਾ ਵਾ, ਉੱਥੇ ਬਹਿ ਕੇ ਮੇਰਾ ਟਾਈਮ ਨਿਕਲ ਜੂ? ਨਹੀਂ ਨਿਕਲਦਾ ਹੁੰਦਾ। ਮਾਂ ਪਿਓ ਜੀਂਦੇ ਹੋਣ ਤਾਂ ਗੱਲ ਹੋਰ ਹੁੰਦੀ ਆ, ਭਰਾ ਭਰਜਾਈਆਂ ਦੇ ਸਿਰ ਤੇ ਨਹੀਂ ਉਹ ਟਾਈਮ ਨਿਕਲਦਾ ਹੁੰਦਾ।
ਵੇਖ ਲਵਲੀ ਪੁੱਤ, ਤੁਸੀਂ ਸਾਡੇ ਰਿਸ਼ਤੇਦਾਰ, ਠੀਕ ਆ ਕਿ ਨਹੀਂ?
ਹਾਂਜੀ।
ਤੇ ਉਹਨਾਂ ਨਾਲ ਚਲੋ ਸਾਂਝ ਹੀ ਸਾਡੀ, ਜਿੱਦਾਂ ਮਰਜ਼ੀ ਸੀ, ਰਿਸ਼ਤਾ ਹੋ ਗਿਆ ਗੱਲ ਵੱਖਰੀ ਆ, ਪਰ ਪਹਿਲ ਤੁਹਾਡੀ ਆ। ਬਾਕੀ ਪੁੱਤ ਮਰਜ਼ੀ ਤੇਰੀ ਆ, ਜਿੱਦਾਂ ਤੂੰ ਕਰਨਾ ਉੱਦਾਂ ਕਰ ਲਈ।
ਹਾਂਜੀ।
ਪਰ ਕੁੜੀ ਇੱਦਾਂ ਦੀ ਹੈ ਨਹੀਂ, ਉਹਨੇ ਕਿਸੇ ਦੀ ਚੁੱਕਣਾ ਦੇ ਵਿੱਚ ਆਣ ਕੇ ਤੇ ਗੱਲਬਾਤ ਕਰਤੀ ਆ। ਕੀ ਪਤਾ ਤੇਰੀ ਚਾਚੀ ਨੇ ਨਹੀਂ ਇਹ ਕੰਮ ਕਰਾਤਾ ਉਹਦੇ ਕੋਲੋਂ।
ਉਹ ਲਵਲੀ ਨੂੰ ਸਾਰਾ ਪਤਾ ਹੀ ਆ ਕਿ ਇਹਨੂੰ ਕਿਹੜਾ ਭੁਲੇਖਾ ਵਾ, ਸਭ ਕੁਝ ਤੈਨੂੰ ਮੈਂ ਸੁਣਾਇਆ ਸੀਗਾ।
ਚਲੋ ਜੇ ਤੁਸੀਂ ਕਹਿੰਦੇ ਜੇ ਨਾ, ਇੱਕ ਵਾਰੀ ਤੁਸੀਂ ਹੋਵੋ, ਪਰ ਇਹ ਆ ਵੀ ਮੈਂ ਰੱਖਣਾ ਨਹੀਂਗਾ ਉਹਨੂੰ। ਮੈਂ ਹੁਣ ਵੀ ਤੁਹਾਨੂੰ ਕਹਿਣਾ ਵਾ ਤੇ ਕੱਲ ਵੀ ਤੁਹਾਨੂੰ ਇਹੋ ਗੱਲ ਹੀ ਕਹੂੰਗਾ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਉਹ ਤਾਂ ਅਸੀਂ ਆਪਣੀ ਮਰਜ਼ੀ ਕਰਨੀ ਆ।
ਆਹ ਇੱਕ ਵਾਰੀ ਉਹਨਾਂ ਦੀ ਵੀ ਸੁਣ ਆਓ ਵੀ ਕੀ ਜਾਂਦੇ ਆ ਉਹ।
ਪਰ ਵੇਖ ਤੇ ਲੈਣ ਦੇ ਹਾਂ ਵੀ ਉਹ ਕੀ ਕਹਿੰਦੇ ਆ।
ਗੱਲ ਵਾ ਪੁੱਤ, ਅਸੀਂ ਉੱਥੇ ਜਾਵਾਂਗੇ, ਗੱਲਬਾਤ ਕਰਾਂਗੇ ਤੇ ਫੇਰ ਹੀ ਆਣ ਕੇ ਤੈਨੂੰ ਦੱਸਾਂਗੇ।
ਆਹ। ਕੋਈ ਗੱਲ ਨਹੀਂ, ਤੁਸੀਂ ਜਾਇਓ ਕੱਲ ਪਰਸੋਂ ਤੱਕ ਜਦੋਂ ਵੀ ਤੁਹਾਡਾ ਟਾਈਮ ਲੱਗੂਗਾ, ਤੇ ਜੇ ਤੁਹਾਨੂੰ ਫੋਨ ਕਰੂਗਾ ਨਾ, ਤੁਸੀਂ ਕਿਹੋ ਵੀ ਉਹਨੇ ਨਹੀਂਗਾ ਫੋਨ ਚੁੱਕਣਾ ਤੁਹਾਡਾ।
ਚੱਲ ਕੋਈ ਨਹੀਂ, ਜੇ ਜਾਣਾ ਵਾ ਤਾਂ ਮੈਂ ਫੋਨ ਕਰਕੇ ਹੀ ਜਾਊਂਗੀ।
ਆਹ। ਆਹ।
ਹੁਣ ਟਾਈਮ ਤੇ ਸਾਡਾ ਵੀ ਹੈ ਨਹੀਂਗਾ, ਮਹਾਂ ਤਾਂ ਟਾਈਮ ਕੱਢ ਕੇ ਜਾਣਾ, ਇਹ ਨਾ ਹੋਵੇ ਸਾਡੇ ਜਾਂਦੇ ਨੂੰ ਉਹ ਘਰ ਨਾ ਹੋਵੇ।
ਚੱਲ ਤੁਸੀਂ ਫੋਨ ਕਰ ਲਿਓ ਉਹਨਾਂ ਨੂੰ, ਘਰੇ ਹੀ ਹੋਣੇ ਆ, ਕਿੱਥੇ ਜਾਣਾ ਉਹਨਾਂ ਨੇ।
ਆਹ ਫੋਨ ਕਰਕੇ ਹੀ ਜਾਊਂਗੀ। ਤੇ ਮੈਂ ਤਾਂ ਕਹਿੰਦੀ ਆ ਮੈਂ ਫੁਲਕੇ ਚਾਰ ਲਾ ਕੇ ਤੈਨੂੰ ਬੰਨ ਦਿੰਨੀ ਆ।
ਉਹ ਨਹੀਂ ਨਹੀਂ ਭੂਆ ਜੀ, ਟਾਈਮ ਬੜਾ ਹੋ ਗਿਆ ਵਾ, ਮੈਂ ਜਾਂਦਾ ਵਾ ਹੁਣ।
ਚੱਲ ਟਾਈਮ ਤੇ ਹੋ ਗਿਆ, ਰਾਤ ਨੂੰ ਜਾ ਕੇ ਖਾ
ਲਵਲੀ, ਰੋਟੀ ਖਾ ਕੇ ਚੱਲ
ਉਹ ਨਹੀਂ
ਲਈ।
ਜੀ ਪੁੱਤ, ਕਿੱਥੇ ਉੱਥੇ ਹੱਥ ਸੜਦਾ ਫਿਰੇਗਾ।
ਨਹੀਂ ਫੁੱਫੜ ਜੀ, ਉਹ ਰੋਟੀਆਂ ਲੱਥੀਆਂ ਵਾ ਫੁੱਫੜ ਜੀ, ਕੋਈ ਗੱਲ ਨਹੀਂ, ਮੈਂ ਖਾ ਲੈਣੀਆਂ। ਮੈਂ ਇਹੋ ਗੱਲ ਹੀ ਕਰਨ ਆਇਆ ਸੀ ਤੁਹਾਡੇ ਨਾਲ।
ਐਵੇਂ ਕਰੀ ਜਾਂਦਾ, ਲੱਥੀਆਂ ਕਿੱਥੇ ਹੋਣੀਆਂ ਰੋਟੀ।
ਉਹ ਘਰ ਵੀ ਤੁਹਾਨੂੰ ਪਤਾ ਹੈ ਨਹੀਂ ਫਿਰ ਕੋਈ ਵੀ, ਜਿੰਦਾ ਮਾਰ ਕੇ ਆਇਆ ਮੈਂ ਘਰ।
ਚੱਲ ਵੇਖ ਲੈ ਤੇਰੀ ਮਰਜ਼ੀ
ਆਹ।
ਚੱਲ ਠੀਕ ਆ, ਹੁਣ ਫਿਕਰ ਨਾ ਕਿਸੇ ਗੱਲ ਦਾ ਕਰੀ।
ਬੈਠੋ ਤੁਸੀਂ ਤੇ ਫਿਰ ਹੋ ਗਿਆ ਉਧਰੋਂ ਤੇ ਮੈਨੂੰ ਦੱਸਿਓ।
ਕੋਈ ਨਹੀਂ ਪੁੱਤ, ਜਾਵਾਂਗੇ।
ਆਹ।
ਗੱਲ ਤੇ ਲਵਲੀ ਦੀ ਵੀ ਠੀਕ ਵਾ, ਜਦੋਂ ਇੱਕ ਵਾਰ ਯਕੀਨ ਟੁੱਟ ਜੇ ਨਾ, ਮੁੜ ਕੇ ਬੰਦੇ ਤੇ ਯਕੀਨ ਨੀ ਗਾ ਆਉਂਦਾ।
ਹੈ। ਰਮਨ, ਕੁੜੀ ਨਹੀਂ ਇੱਦਾਂ ਦੀ ਬਾਊ, ਉਹਦੀ ਚਾਚੀ ਨੇ ਚੁੱਕ ਚੁਕਾ ਕੇ ਤੇ ਇਹ ਕੰਮ ਦਿੱਤਾ ਵਾ ਖਰਾਬ।
ਨਹੀਂ, ਚਾਚੀ ਨੇ ਚੁੱਕਿਆ ਤੇ ਇਹ ਅੰਨੀ ਸੀ ਜਿਹਦਾ ਘਰ ਸੀਗਾ। ਹਾਂ ਗੱਲਾਂ ਨਾ ਕਰੋ, ਕਸੂਰ ਤੇ ਕੁੜੀ ਦਾ ਵੀ ਹੈਗਾ ਸੀ। ਹੁਣ ਮੁੰਡੇ ਨੂੰ ਮੈਂ ਕੀ ਕਹਿੰਦੀ?
ਉਹ ਮੇਰੀ ਗੱਲ ਸੁਣ, ਚੁੱਕਣਾ ਪੱਥਰ ਪਾੜ ਦਿੰਦੀ ਆ, ਤੈਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ।
ਚੱਲ ਕੋਈ ਗੱਲ ਨਹੀਂ, ਆਪਾਂ ਦੋਵੇਂ ਜੀ ਕਿਸੇ ਦਿਨ ਜਾਵਾਂਗੇ, ਉਹਨਾਂ ਦੀ ਗੱਲਬਾਤ ਤੇ ਸੁਣਾਂਗੇ ਵੀ ਕਿੱਥੋਂ ਬੋਲਦੇ ਆ, ਕੀ ਕਹਿੰਦੇ ਆ।
ਚੱਲ ਕੋਈ ਨਹੀਂ, ਚੱਲ ਪੈਂਦੇ
ਜੇ ਤਾਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਊ, ਚੱਲ ਫੇਰ ਅਸੀਂ ਇੱਥੇ ਵੀ ਜ਼ੋਰ ਪਾਵਾਂਗੇ ਵੀ ਲੈ ਆ, ਕੋਈ ਗੱਲ ਨਹੀਂ। ਤੇ ਜੇ ਉਹ ਵਾਰ ਨੂੰ ਤਲਵਾਰਾਂ ਮਾਰਨਗੇ ਤੇ ਫੇਰ ਉਹ ਆਪਣੇ ਘਰ ਆ ਜੀ ਤੇ ਅਸੀਂ ਆਪਣੇ ਘਰ ਆ ਜੀ।
ਚੱਲ ਕੋਈ ਗੱਲ ਨਹੀਂ, ਉੱਥੇ ਜਾ ਕੇ ਵੇਖਦੇ ਆ ਜੋਬਨ ਹੋਣੀ ਕੀ ਕਹਿੰਦੇ ਆ।
ਆ ਲਿਆਵਾਂ ਕਿ ਰੋਟੀ ਖਾਣੀ ਤੁਸੀਂ?
ਉਹ ਨਹੀਂ ਨਹੀਂ ਰਮਨ, ਮੈਂ ਤੇ ਚੱਲਿਆ ਬੰਬੀ ਤੇ ਮੈਂ ਤਾਂ ਕੰਮ ਛੱਡ ਕੇ ਆਇਆ, ਤੂੰ ਫੋਨ ਕਰੀ ਜਾਂਦੀ ਸੀ।
ਚਲੋ ਕੋਈ ਗੱਲ ਨਹੀਂ, ਉੱਥੋਂ ਘਲਾ ਦਿਓ ਕਿਸੇ ਨੂੰ, ਤੇ ਨਾਲੇ ਕਣਕ ਬੀਜਣ ਵਾਲੇ ਦੀ ਰੋਟੀ ਪਾ ਦੂੰਗੀ ਤੇ ਨਾਲੇ ਤੁਹਾਡੀ ਪਾ ਦੂੰਗੀ।
ਚੱਲ ਠੀਕ ਆ।
ਚਲ ਜਾਓ ਫਿਰ।
ਹੈਲੋ ਮੰਮੀ ਜੀ। ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ? ਠੀਕ ਠਾਕ ਵਧੀਆ ਸਾਰੇ। ਹਾਂਜੀ, ਮੰਮੀ ਵੀ ਠੀਕ ਆ। ਉਹ ਮੰਮੀ ਖੁਸ਼ ਮੈਂ ਕੀ ਹੋਣਾ ਵਾ, ਤੁਹਾਨੂੰ ਖੁਸ਼ਖਬਰੀ ਦੱਸਾਂ ਇੱਕ। ਤੁਹਾਨੂੰ ਮੈਂ ਦੱਸਿਆ ਸੀ ਨਾ ਪੈਲੀ ਵੱਲੋਂ, ਉਹ ਸਾਡੇ ਨਾਂ ਹੋ ਗਈ ਆ। ਹਾਂਜੀ ਹਾਂਜੀ। ਉਹ ਮੰਮੀ ਸੋਨਾ ਮੈਂ ਆਪਣੇ ਹੱਥ ਕਰ ਲਿਆ ਵਾ ਤੇ ਪੈਲੀ ਵੀ ਸਾਡੇ ਹੱਥ ਹੋ ਗਈ ਹੁਣ। ਹੁਣ ਨਹੀਂ ਟੈਨਸ਼ਨ ਲੈਣ ਦੀ ਕੋਈ ਵੀ ਲੋੜ। ਉਹ ਮੰਮੀ ਨੇ ਖੁਦ ਸਾਡੇ ਨਾਂ ਕੀਤੀ ਆ। ਨਹੀਂ ਨਹੀਂ, ਇਹ ਗੱਲ ਦਲਜਿੰਦਰ ਨੂੰ ਨਹੀਂ ਪਤਾ ਹੈਗੀ।
ਉਹ ਸਭ ਕੁਝ ਹੁਣ ਮੇਰੇ ਹੱਥ ਵਾਸੀ ਆ। ਜਿੱਦਾਂ ਮੈਂ ਮੰਮੀ ਨੂੰ ਕਹਿੰਨੀ ਆ ਨਾ, ਮੰਮੀ ਉਦਾਂ ਹੀ ਕਰਦੇ ਆ। ਲੈ ਮੰਮੀ, ਆਹ ਕਿਹੜੀ ਗੱਲ ਕੀਤੀ ਤੁਸੀਂ? ਤੁਹਾਡਾ ਵੀ ਮੂੰਹ ਮਿੱਠਾ ਕਰਾਵਾਂਗੇ। ਦਸਾਂ ਕਿੱਲਿਆਂ ਦੀ ਮਾਲਕ ਬਣੀ ਆ ਮੈਂ। ਫਿਰ ਕੀ ਆ, ਚਾਰ ਪੰਜ ਸੌ ਦਾ ਡੱਬਾ ਹੀ ਆ। ਕੋਈ ਗੱਲ ਨਹੀਂ, ਕਿਸੇ ਦਿਨ ਆਉਂਦੇ ਆ ਨਾ ਤੇ ਫਿਰ ਲੈ ਕੇ ਆਉਂਗੀ ਡੱਬਾ ਮੈਂ। ਸੱਚੀ ਮੰਮੀ, ਮੈਨੂੰ ਇੰਨੀ ਖੁਸ਼ੀ ਹੋਣ ਡਈ ਆ ਨਾ। ਹਾਂਜੀ ਹਾਂਜੀ। ਉਹ ਨਹੀਂ ਨਹੀਂ, ਕਿਤੇ ਨਹੀਂ ਪਤਾ ਲੱਗਦਾ ਇਹਨੂੰ। ਉਹ ਟੈਨਸ਼ਨ ਨਾ ਲਓ ਤੁਸੀਂ, ਸਭ ਕੁਝ ਮੇਰੇ ਹੱਥ ਵੱਸ ਵਾ ਹੁਣ। ਠੀਕ ਆ, ਤੁਸੀਂ ਵੀ ਆਪਣਾ ਧਿਆਨ ਰੱਖਿਆ ਕਰੋ, ਦਵਾਈ ਦਵਾਈ ਲੈਂਦੇ ਨਾ ਟਾਈਮ ਨਾਲ। ਠੀਕ ਹੈ ਠੀਕ ਹੈ, ਚਲੋ ਕੋਈ ਗੱਲ ਨਹੀਂ ਮੰਮੀ, ਆਵਾਂਗੇ ਅਸੀਂ ਕਿਸੇ ਦਿਨ। ਚਲੋ ਠੀਕ ਆ, ਠੀਕ। ਚੱਲ ਆ ਵੀ ਵਧੀਆ ਹੋ ਗਿਆ। ਰੋਜ਼ ਦਿਹਾੜੀ ਦੀ ਟੈਨਸ਼ਨ ਹੀ ਕਦੋਂ ਪੈਲੀ ਸਾਡੇ ਨਾਂ ਹੋਣੀ ਆ। ਚੱਲ ਇਹ ਤੋਂ ਤਾਂ ਟੈਨਸ਼ਨ ਫਰੀ ਹੋ ਗਈ ਆ। ਬਸ ਨਾ ਇੱਕੋ ਟੈਨਸ਼ਨ ਵਾ ਕਿ ਇਹਨੂੰ ਨਾ ਪਤਾ ਲੱਗੇ ਹੁਣ। ਜੇ ਪਤਾ ਲੱਗ ਵੀ ਜਾਊਗਾ ਨਾ, ਹੁਣ ਤੇ ਵੈਸੇ ਕੋਈ ਪਰਵਾਹ ਨਹੀਂ ਹੈਗੀ ਸਾਨੂੰ।